ਪੰਜਾਬ ਦੇ ਮੁਲਾਜ਼ਮਾਂ ਤੋਂ ਬਾਅਦ ਇੰਜੀਨੀਅਰ ਵੀ ਸਰਕਾਰ ਤੋਂ ਬਾਗੀ ਹੋ ਗਏ ਨੇ। ਪਾਵਰਕਾਮ ਦੇ ਇੰਜੀਨੀਅਰਾਂ ਨੇ ਇੱਕ ਵੱਡਾ ਸਟੈਪ ਚੱਕਦਿਆਂ ਜਿਹੜੇ ਸਰਕਾਰੀ ਤੇ ਵਿਭਾਗੀ ਵਟਸਐਪ ਗਰੁੱਪ ਸੀ, ਉਹਨਾਂ ਵਿੱਚੋਂ ਆਪਣੇ ਆਪ ਨੂੰ ਬਾਹਰ ਕਰ ਲਿਆ, ਜਿਹਦੇ ਨਾਲ ਪਾਵਰਕਾਮ ਦੀ ਜਿਹੜੀ ਇਹ ਸਾਰਾ ਸਿਸਟਮ ਹੈ ਔਰ ਜਿਹੜੀ ਸਰਕਾਰੀ ਪ੍ਰਕਿਰਿਆ, ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਣ ਦੇ ਅਸਾਰ ਬਣ ਗਏ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਜਿਹੜਾ ਇੱਕ ਉੱਚ ਪੱਧਰੀ ਗਰੁੱਪ ਸੀ, ਵਟਸਐਪ ਗਰੁੱਪ, ਜਿਹਦੇ ਵਿੱਚ ਸਾਰਾ ਸਰਕਾਰੀ ਪੱਧਰ ਦਾ ਕਾਰ ਵਿਹਾਰ ਚੱਲਦਾ ਸੀ, ਉਹਦੇ ਵਿੱਚੋਂ ਪਾਵਰਕਾਮ ਦੇ 132 ਸੁਪਰਡੈਂਟ ਇੰਜੀਨੀਅਰ ਤੇ 30 ਚੀਫ ਇੰਜੀਨੀਅਰ ਜਿਹੜੇ ਨੇ, ਉਹਨਾਂ ਨੇ ਆਪਣੇ ਆਪ ਨੂੰ ਬਾਹਰ ਕਰ ਲਿਆ ਔਰ ਇਹ ਬਾਹਰ ਕਰਕੇ ਇੱਕ ਮੈਸੇਜ ਦਿੱਤਾ, ਇੱਕ ਸੰਕੇਤ ਦਿੱਤਾ ਵੀ ਜੇ ਤੁਰੰਤ ਸਰਕਾਰ ਨੇ ਜਾਂ ਪਾਵਰਕਾਮ ਦੇ ਅਧਿਕਾਰੀਆਂ ਨੇ ਉਹਨਾਂ ਦੀਆਂ ਮੰਗਾਂ ਉੱਪਰ ਗੰਭੀਰਤਾ ਨਾਲ ਗੌਰ ਨਾ ਕੀਤਾ ਤੇ ਇੰਜੀਨੀਅਰ ਹੋਰ ਕੋਈ ਵੱਡਾ ਕਦਮ ਵੀ ਚੁੱਕ ਸਕਦੇ ਨੇ। ਪਾਵਰ ਇੰਜੀਨੀਅਰ ਐਸੋਸੀਏਸ਼ਨ PSEB ਨੇ ਇਹ ਵੱਡਾ ਕਦਮ ਚੁੱਕਦਿਆਂ ਇਹ ਵੀ ਐਲਾਨ ਕੀਤਾ ਵੀ ਉਹ ਜਿਹੜੀਆਂ ਮੰਗਾਂ ਰੱਖੀਆਂ ਨੇ ਸਰਕਾਰ ਅੱਗੇ, ਤੁਰੰਤ ਜੇ ਉਹ ਪ੍ਰਵਾਨ ਨਾ ਕੀਤੀਆਂ ਤੇ ਇਹ ਸੰਘਰਸ਼ ਇਸੇ ਤਰ੍ਹਾਂ ਅੱਗੇ ਵਧਦਾ ਜਾਏਗਾ। ਔਰ ਇਸੇ ਤਰ੍ਹਾਂ ਜਾਣਕਾਰੀ ਮਿਲੀ ਹੈ ਵੀ ਇੰਜੀਨੀਅਰਾਂ ਦੇ ਇਸ ਵੱਡੇ ਸਟੈਪ ਤੋਂ ਬਾਅਦ ਪੰਜਾਬ ਸਰਕਾਰ ਦੀਆਂ ਵੀ ਅੱਖਾਂ ਖੁੱਲੀਆਂ ਨੇ ਔਰ ਅੱਜ ਸ਼ਾਮ ਨੂੰ ਹੰਗਾਮੀ ਹਾਲਤ ਵਿੱਚ ਪਟਿਆਲੇ ਸਰਕਾਰ ਤੇ ਪਾਵਰਕਾਮ ਦਾ ਜਿਹੜਾ ਪ੍ਰਸ਼ਾਸਨ ਹੈ, ਉਹ ਇੰਜੀਨੀਅਰਾਂ ਨਾਲ ਮੀਟਿੰਗ ਕਰ ਰਿਹਾ ਔਰ ਮੀਟਿੰਗ ਵਿੱਚ ਇੰਜੀਨੀਅਰਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਸ਼ਾਂਤ ਕਰਨ ਦਾ ਯਤਨ ਕੀਤਾ ਜਾਊਗਾ। ਪਾਵਰ ਇੰਜੀਨੀਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਨੇ ਜਾਣਕਾਰੀ ਦਿੱਤੀ ਹੈ ਵੀ ਉਹਨਾਂ ਦੀਆਂ ਬੜੀਆਂ ਸਪਸ਼ਟ ਤੇ ਕਲੀਅਰ ਮੰਗਾਂ ਨੇ। ਪਹਿਲੀ ਮੰਗ ਇਹ ਹੈ ਵੀ ਪਾਵਰਕਾਮ ਦੇ ਜਿਹੜੀ ਪ੍ਰਾਪਰਟੀ ਹੈ, ਉਹਨੂੰ ਵੇਚਣ ਦੀ ਜਿਹੜੀ ਪ੍ਰਕਿਰਿਆ ਸਰਕਾਰ ਨੇ ਚਲਾਈ ਹੈ, ਉਹਨੂੰ ਤੁਰੰਤ ਬੰਦ ਕੀਤਾ ਜਾਵੇ ਔਰ ਪਾਵਰਕਾਮ ਦੀ ਜਿਹੜੀ ਪ੍ਰਾਪਰਟੀ ਹੈ, ਉਹਨੂੰ ਕਿਸੇ ਵੀ ਹਾਲਤ ਵਿੱਚ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਔਰ ਇਹਦੇ ਨਾਲ ਦੀ ਨਾਲ ਅਗਲੀ ਮੰਗ ਇਹ ਹੈ ਵੀ ਚੀਫ ਇੰਜੀਨੀਅਰ ਹਰੀਸ਼ ਸ਼ਰਮਾ, ਜਿਹਨੂੰ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਕਾਰਨ ਤੋਂ ਮੁਅੱਤਲ ਕੀਤਾ, ਬਿਨਾਂ ਸ਼ਰਤ ਉਹਦੀ ਤੁਰੰਤ ਬਹਾਲੀ ਕੀਤੀ ਜਾਵੇ। ਔਰ ਇਸੇ ਤਰ੍ਹਾਂ ਡਾਇਰੈਕਟਰ ਹਰਜੀਤ ਸਿੰਘ, ਜਿਹਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ, ਉਹਦੇ ਸਬੰਧ ਵਿੱਚ ਵੀ ਸਰਕਾਰ ਸਪਸ਼ਟ ਕਰੇ ਵੀ ਉਹਦੀ ਕੋਈ ਗਲਤੀ ਨਹੀਂ ਸੀ ਔਰ ਇਹ ਜਿਹੜੀ ਬਰਖਾਸਤਗੀ ਕੀਤੀ ਹੈ ਹਰਜੀਤ ਸਿੰਘ ਦੀ, ਇਹ ਪੂਰੀ ਤਰ੍ਹਾਂ ਗਲਤ ਹੈ। ਇਸੇ ਦੌਰਾਨ ਜਿਹੜਾ ਬਿਜਲੀ ਬਿੱਲ ਨਵਾਂ ਲਿਆ ਰਹੀ ਹੈ ਕੇਂਦਰ ਸਰਕਾਰ, ਉਹਦੇ ਵਿਰੁੱਧ ਵੀ ਇੰਜੀਨੀਅਰ ਪ੍ਰੋਟੈਸਟ ਕਰ ਰਹੇ ਨੇ ਤੇ ਜਿਹੜੇ ਲੇਬਰ ਕੋਡ 4 ਕੇਂਦਰ ਸਰਕਾਰ ਨੇ ਜਾਰੀ ਕੀਤੇ ਨੇ, ਉਹਦੇ ਵਿਰੁੱਧ ਵੀ ਪ੍ਰੋਟੈਸਟ ਜਿਹੜਾ ਇੰਜੀਨੀਅਰਾਂ ਨਾਲ ਜਿਹੜੀਆਂ ਹੋਰ ਐਸੋਸੀਏਸ਼ਨਾਂ, ਭਰਾਤਰੀ ਜਥੇਬੰਦੀਆਂ ਜੁੜੀਆਂ ਨੇ, ਉਹ ਪ੍ਰੋਟੈਸਟ ਕਰ ਰਹੀਆਂ ਨੇ। ਔਰ ਇਸ ਸਬੰਧ ਵਿੱਚ ਇੰਜੀਨੀਅਰ ਜਿਹੜੇ ਨੇ ਉਹ ਬਕਾਇਦਾ ਚਰਚਾ ਕਰ ਰਹੇ ਨੇ ਆਪਣੀਆਂ ਮੰਗਾਂ ਦੇ ਉੱਪਰ ਤੇ ਅੱਜ ਜਿਹੜੀ ਸ਼ਾਮ ਨੂੰ ਮੀਟਿੰਗ ਹੋਊਗੀ, ਬੜੀ ਅਹਿਮ ਮੀਟਿੰਗ ਹੋ ਸਕਦੀ, ਜਿਹਦੇ ਵਿੱਚ ਡੈਡਲੌਕ ਜਿਹੜਾ ਟਕਰਾਅ ਆ ਸਰਕਾਰ ਤੇ ਇੰਜੀਨੀਅਰਾਂ ਵਿਚਕਾਰ, ਜੇ ਸਰਕਾਰ ਕੋਈ ਕਦਮ ਅੱਗੇ ਵਧਾਏਗੀ ਤੇ ਉਹ ਟੁੱਟ ਵੀ ਸਕਦਾ ਤੇ ਜੇ ਕਿਤੇ ਇਹ ਮੰਗਾਂ ਉੱਪਰ ਦੋਵਾਂ ਧਿਰਾਂ ਵਿਚਕਾਰ ਕੋਈ ਸਹਿਮਤੀ ਨਾ ਹੋਈ ਤੇ ਇੰਜੀਨੀਅਰ ਕੋਈ ਅਗਲਾ ਵੱਡਾ ਫੈਸਲਾ ਲੈ ਸਕਦੇ ਨੇ। ਔਰ ਇਸੇ ਦੌਰਾਨ ਇੰਜੀਨੀਅਰਾਂ ਦੇ ਨਾਲ ਕੁਝ ਹੋਰ ਭਰਾਤਰੀ ਜਥੇਬੰਦੀਆਂ, TSU, Bhangal group ਔਰ ਇਸੇ ਤਰ੍ਹਾਂ ਪਾਵਰਕਾਮ ਤੇ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਬਲਹਾਰ ਗਰੁੱਪ ਵਗੈਰਾ ਵੀ ਜੁੜੇ ਨੇ। ਔਰ ਇਹਨਾਂ ਸਾਰੀਆਂ ਜਥੇਬੰਦੀਆਂ ਨੇ ਪਾਵਰਕਾਮ ਦੇ ਮੁੱਖ ਦਫ਼ਤਰ ਮੂਹਰੇ ਇੱਕ ਗੇਟ ਰੈਲੀ ਕਰਕੇ ਇਹ ਵੀ ਇੱਕ ਮੈਸੇਜ ਸਰਕਾਰ ਨੂੰ ਪਹੁੰਚਾ ਦਿੱਤਾ ਵੀ ਜੇ ਮੰਗਾਂ ਨਾ ਮੰਨੀਆਂ ਤੇ ਇੰਜੀਨੀਅਰ ਤੇ ਹੋਰ ਸਾਰੇ ਵਰਗਾਂ ਦੇ ਜਿਹੜੇ ਮੁਲਾਜ਼ਮ ਨੇ ਉਹ ਇਕੱਠੇ ਹੋ ਕੇ ਤਿੱਖੇ ਸੰਘਰਸ਼ ਦੇ ਰਾਹ ਪੈ ਸਕਦੇ ਨੇ।